ਜੀ।
ਆਹ ਹੀਟ ਗਾਰਡ ਹੋ ਗਏ ਜੀ, ਨਵੇਂ ਟਰੈਕਟਰਾਂ ਦੇ ਖੁੱਲਿਆ ਹੋਇਆ ਮਾਲ।
ਚੌਵੀ ਮਾਡਲ ਤੋਂ ਖੁੱਲੇ ਹੋਏ ਮਗਰੈਟ ਨੇ, ਚੈੱਕ ਕਰੋ ਬਈ, ਜਿਵੇਂ ਨਵੇਂ ਵਰਗੀ ਪਏ ਨੇ ਹਲੇ ਕਾਗਜ਼।
ਖੁੱਲੇ ਹੋਏ ਨੇ। ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਸੀਗੇ ਬਰਨਾਲੇ ਬਾਈ ਅਭੀ ਕੋਲੇ, ਤੁਹਾਨੂੰ ਮਿਲਾਉਂਦੇ ਆ ਬਾਈ ਅਭੀ ਨਾਲ। ਤੇ ਬਾਕੀ ਸਟਾਕ ਚੈੱਕ ਕਰੋ, ਬਾਈ ਕੋਲੇ ਸਾਰਾ ਹੈਗਾ ਤੇ ਬਾਈ ਤੋਂ ਲੈਣੇ ਡਿਟੇਲ ਬਾਈ ਕੋਲੇ ਕੀ ਕੁਛ ਹੈ। ਹੋਰ ਬਾਈ ਕੀ ਹਾਲ ਨੇ?
ਹਾਂਜੀ ਵਧੀਆ ਜੀ, ਠੀਕ ਹੈ ਬਾਈ ਜੀ।
ਤੇ ਬਾਈ ਜੀ ਆਪਣੇ ਕੋਲੇ ਕਿਹੜਾ ਕਿਹੜੇ ਟਰੈਕਟਰ ਦਾ ਤੇ ਕੀ ਕੀ ਸਟਾਕ ਹੈ ਮਾੜਾ?
ਆਪਣੇ ਕੋਲ ਬਾਈ ਜੀ ਸਾਰੇ ਟਰੈਕਟਰਾਂ ਦੇ ਸਮਾਨ ਹੁੰਦਾ, ਜਿਹੜੇ ਮਰਜ਼ੀ ਦੇ ਲੈ ਲਓ, ਸਵਰਾਜ, ਸੋਨਾਲੀਕਾ, ਜੌਂਡੀਅਰ ਦਾ ਜੀ। ਜਿਵੇਂ ਦੇਖੋ ਜੌਂਡੀਅਰ ਦੇ ਡੀਜ਼ਲ ਟੈਂਕੀਆਂ ਪਈਆਂ, ਨਵੇਂ ਟਰੈਕਟਰਾਂ ਤੋਂ ਖੁੱਲੀਆਂ ਹੋਈਆਂ ਨੇ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਸਾਰੇ ਮਤਲਬ ਬ੍ਰਾਂਡ ਨਿਊ।
ਹਾਂਜੀ
ਹਾਂ ਬਾਈ, ਤੇ ਚੈੱਕ ਕਰ ਲਓ, ਦੇਖੋ ਪੂਰੀ ਬ੍ਰਾਂਡ ਨਿਊ ਹੈ। ਦੇਖੋ ਰਿਫਲੈਕਟਰਾਂ ਤੋਂ ਵੀ ਕਾਗਜ਼ ਨਹੀਂ ਉਤਰਿਆ ਹੈਗਾ।
ਹਾਂਜੀ ਹਾਂ। ਜਿਵੇਂ ਅਰਜਨ ਨੋਵੋ ਦੇ ਪੈਰਦਾਨ ਸਾਰੇ ਕੰਪਲੀਟ ਉਤਰੇ ਹੋਏ ਨੇ ਜੀ।
ਪੈਰਦਾਨ ਵੀ ਇੱਕ ਜੀ ਬਈ ਆ ਆਪਣਾ।
ਇਹ ਫੋਰ ਬਾਈ ਫੋਰ ਵਾਲੇ ਇਕੱਲੇ ਪੱਤਰੇ ਨੇ ਉੱਪਰਲੇ ਜੀ।
ਅੱਛਾ, ਕੱਲੇ ਪੱਤਰੇ, ਠੀਕ ਹੈ ਠੀਕ ਹੈ।
ਹਾਂਜੀ ਹਾਂ।
ਮਤਲਬ ਜੇ ਇਹਦੇ ਪੂਰੇ ਮਿਲ ਵੀ ਸਕਦੇ ਜਾਂ?
ਉਹ ਨਿਚਲੇ ਜੀ ਕਦੇ ਕਦੇ ਆ ਜਾਂਦੇ, ਉਹ ਰੋਜ਼ ਨਹੀਂ ਆਉਂਦੇ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ। ਜਿਵੇਂ ਨੋਵੋ ਦੇ ਮਰਗਾੜ ਨੇ ਓਰੀਜਨਲ ਉਤਰੇ ਹੋਏ ਨਵੇਂ ਟਰੈਕਟਰਾਂ ਤੋਂ ਸਾਰੇ ਜੀ।
ਬਿਲਕੁਲ ਨਵੇਂ ਹੈ।
ਹਾਂਜੀ ਹਾਂ।
ਠੀਕ ਹੈ ਜੀ।
ਜਿਵੇਂ ਨੋਵੋ ਦੇ ਮੈਟ ਹੋ ਗਏ ਜੀ, ਆਹ ਸੀ ਆਰ ਡੀ I ਦੇ ਮੈਟ ਹੋ ਗਏ ਜੀ।
ਸੀ ਆਰ ਡੀ ਜੌਂਡੀਅਰ ਦੇ ਮੈਟ ਹੋ ਗਏ।
ਹਾਂਜੀ ਹਾਂਜੀ, ਜੌਂਡੀਅਰ ਦੇ ਜੀ।
ਠੀਕ ਹੈ ਜੀ।
ਆਹ ਸੀਟਾਂ ਹੋ ਗਈ ਜਿਹੜੇ ਮਰਜ਼ੀ ਟਰੈਕਟਰ ਦੀਆਂ ਜੀ।
ਆਲਮੋਸਟ ਸਾਰੇ ਟਰੈਕਟਰਾਂ ਦੀਆਂ ਸੀਟਾਂ ਨੇ।
ਹਾਂਜੀ ਹਾਂ। ਆਹ ਦੇਖੋ ਇੱਧਰ ਆ ਜਾਓ, ਜੌਂਡੀਅਰ ਦੀ ਸੀਟਾਂ ਉਤਰੀਆਂ ਹੋਈਆਂ ਜੀ, ਨਵੇਂ ਟਰੈਕਟਰਾਂ ਤੋਂ ਖੁੱਲਿਆ ਹੋਇਆ ਮਾਲ ਹੈ ਜੀ।
ਚੈੱਕ ਕਰੋ ਜੀ।
ਆਰਮ ਵਾਲੀ ਸੀਟਾਂ ਜੀ।
ਬਾਕੀ ਆਰਮ ਵਾਲੀ ਸੀਟ ਹੈ, ਇਹ ਤਰਵੰਜਾ ਦਸ ਦੀ ਹੈ। ਤੇ ਆ ਦੇਖੋ ਪਾਰਟ ਨੰਬਰ ਵਗੈਰਾ ਬਕਾਇਦਾ ਲੱਗੇ ਪਏ ਨੇ।
ਜਿਵੇਂ ਆਹ ਚੀਜ਼ਾਂ ਦੇਖੋ ਜੀ, ਜੌਂਡੀਅਰ ਦੀਆਂ ਜੀ, ਇਹ ਬਹੁਤ ਜ਼ਿਆਦਾ ਟੁੱਟਦੀਆਂ ਨੇ ਜੀ ਆਪਣੇ ਸੁਪਰ ਸੀਡਰ ਤੇ ਜੀ।
ਠੀਕ ਹੈ ਜੀ।
ਆਹ ਹੀਟ ਗਾਰਡ ਹੋ ਗਏ ਜੀ, ਨਵੇਂ ਟਰੈਕਟਰਾਂ ਦੇ ਖੁੱਲਿਆ ਹੋਇਆ ਮਾਲ ਹੈ ਜੀ।
ਸਾਰਾ ਚੈੱਕ ਕਰੋ ਬਾਈ ਜੀ, ਕਾਗਜ਼ ਕੂਗਜ਼ ਵੀ ਨਹੀਂ ਉਤਰੇ ਹੈਗੇ।
ਹਾਂਜੀ ਹਾਂ। ਹਾਂਜੀ ਹਾਂ।
ਆਪਣੇ ਪੰਜਾਹ ਪੰਜਾਹ ਡੀ ਹੋ ਗਏ, ਪੰਜਾਹ ਬਿਆਲੀ ਹੋ ਗਏ, ਉਹਨਾਂ ਦੇ ਆ ਗਏ।
ਪੰਜਾਹ ਪੰਜਾਹ ਛੋਟਿਆਂ ਨੂੰ ਲੱਗਦੇ ਆ ਜੀ ਇਹ। ਹਾਂਜੀ ਹਾਂ।
ਤੇ ਬਾਕੀ ਇੱਕ ਹੋਰ ਵੀ ਆ, ਕਈ ਜਿਹੜੇ ਬਾਈ ਮੰਗਦੇ ਹੁੰਦੇ ਆ, ਜਿਹੜੇ ਕਹਿੰਦੇ ਆਪਾਂ ਨੂੰ ਸੀ ਆਰ ਡੀ ਵਾਲੇ ਕਵਰ ਚਾਹੀਦੇ ਆ ਵੀ ਟਰੈਕਟਰ ਨੂੰ ਪਾਉਣ ਵਾਸਤੇ, ਜਿਹੜੀ ਵੀ ਜਗ੍ਹਾ ਰਹਿ ਜਾਂਦੀ ਉਹ। ਆਹ ਚੀਜ਼ ਚੈੱਕ ਕਰੋ ਬਾਈ, ਆ ਦੇਖੋ, ਆਹ ਚੀਜ਼ਾਂ ਵੀ ਬਾਈਆਂ ਕੋਲੇ ਪਈਆਂ ਨੇ, ਜਿਹੜੀ ਆਪਾਂ ਨੂੰ ਚੀਜ਼ ਵਧੀਆ ਲੱਗੀ ਮੈਂ ਚੱਲ ਦੱਸਤੀ ਤੁਹਾਨੂੰ। ਤੇ ਬਾਕੀ ਬਾਈ ਹੋਰ ਸਮਾਨ ਦਿਖਾਉਂਦਾ।
ਬਾਕੀ ਆਹ ਦੇਖੋ ਜੀ, ਇੱਧਰ ਆ ਜਾਓ, ਜੌਂਡੀਅਰ ਦੇ ਨਵੇਂ ਟਰੈਕਟਰਾਂ ਤੋਂ ਮਰਗਾੜ ਖੁੱਲੇ ਹੋਏ ਨੇ ਜੀ।
ਠੀਕ ਹੈ ਜੀ, ਨਵੇਂ
ਬ੍ਰੈਂਡ ਨਿਊ ਨੇ, ਨਵੇਂ ਟਰੈਕਟਰ ਤੋਂ ਚੌਵੀ ਮਾਡਲ ਤੋਂ ਖੁੱਲੇ ਹੋਏ ਨੇ ਜੀ ਇਹ।
ਚੌਵੀ ਮਾਡਲ ਤੋਂ ਖੁੱਲੇ ਹੋਏ ਮਗਰੈਟ ਨੇ, ਚੈੱਕ ਕਰੋ ਬਾਈ, ਜਿਵੇਂ ਨਵੇਂ ਵਰਗੀ ਪਏ ਨੇ, ਹਲੇ ਕਾਗਜ਼ ਵੀ ਨਹੀਂ ਉਤਰੇ।
ਖੁੱਲੇ ਹੋਏ ਨੇ। ਹਾਂਜੀ ਹਾਂ।
ਚੈੱਕ ਕਰੋ, ਹਲੇ ਤਾਂ ਸਟਿੱਕਰ ਵੀ ਨਹੀਂ ਲਾਏ ਹੈਗੇ। ਬਾਕੀ ਬਾਈਆਂ ਦਾ ਸਟਾਕ ਆ ਮਗਰਲਾ ਵੀ ਦਿਖਾਉਂਦੇ ਆ। ਆਹ ਵੀ ਦੇਖੋ ਵਧੀਆ ਪਿਆ ਮਾਲ, ਦੇਖੋ ਸਕੈਨਰ ਸਕੂਨਰ ਸਾਰੇ ਲੱਗੇ ਪਏ ਨੇ ਹਲੇ ਚੰਗੀ ਤਰ੍ਹਾਂ।
ਹੁਣ ਇੱਧਰ ਆ ਜਾਓ, ਆਹ ਦੇਖੋ ਜੀ,
ਬਾਕੀ ਬਾਈ ਕੋਲੇ ਸਮਾਨ ਬਹੁਤ ਪਿਆ ਤੇ ਬਾਈ ਦੁਕਾਨ ਤੇ ਵੀ ਪੂਰਾ ਤਗੜਾ ਕੰਮ ਹੈ। ਤੇ ਆਹ ਚੈੱਕ ਕਰੋ ਬਾਈ।
ਆਹ ਮੂਟਰ ਦੇ ਚੁੱਲ੍ਹੇ ਆਏ ਹੋਏ ਨੇ ਜੌਂਡੀਅਰ ਦੇ, ਫੁੱਲ ਸਟਾਕ ਹੈ ਜੀ ਆਪਣੇ ਕੋਲ, ਆਏ ਨਹੀਂ ਹੈ ਇੱਕ ਅੱਧਾ ਪੀਸ ਹੈ ਜੀ।
ਠੀਕ ਹੈ ਜੀ, ਪੂਰਾ ਵਧੀਆ ਹੈ, ਪੂਰੇ ਜਮਾ ਕਲੀਨ ਪਏ ਨੇ, ਸਾਫ਼ ਜਮਾ ਐਨ।
ਹਾਂਜੀ।
ਚੈੱਕ ਕਰ।
ਨਵੇਂ ਨਹੀਂ, ਨਵੇਂ ਟਰੈਕਟਰਾਂ ਤੋਂ ਖੁੱਲਿਆ ਹੋਇਆ ਮਾਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ। ਜਿਵੇਂ ਆਹ ਸੋਨਾਲੀਕਾ ਦਾ ਰੇਡੀਏਟਰ ਹੈ ਜੀ, ਜਿਵੇਂ ਕਿਸੇ ਨੇ ਟਰਬੋ ਲਾਤੀ ਜਾਂ ਕੁਝ ਹੋਰ ਹੈ ਜੀ, ਉਹਦੇ ਉੱਤੇ ਲਾ ਦਿਓ ਵੀ ਟਰੈਕਟਰ ਸੂਈ ਨਹੀਂ ਚੱਕੂ, ਗਰਮ ਨਹੀਂ ਹੋਊਗਾ ਜੀ।
ਠੀਕ ਹੈ ਜੀ। ਹਾਂ,
ਆਹ ਰੇਡੀਏਟਰ ਲੱਗ ਜੇ, ਦੋ ਹਜ਼ਾਰ ਇੱਕ ਨੂੰ ਲਾ ਦਿਓ ਚਾਹੇ ਦੋ ਹਜ਼ਾਰ ਬਾਈ ਨੂੰ ਲਾ ਦਿਓ ਜੀ, ਜਮਾ ਸਹੀ ਫਿਟਿੰਗ ਹੈ ਜੀ,
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਜਮਾ ਸਹੀ ਫਿਟਿੰਗ ਦੇ। ਬਾਕੀ
ਗਰਮ ਨਹੀਂ ਹੋਊ ਟਰੈਕਟਰ ਆਹ ਰੇਡੀਏਟਰ ਲੱਗ ਕੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਬਾਕੀ ਇੰਡੀਕੇਟਰ ਵਗੈਰਾ ਵੀ
ਇਹ ਇੰਡੀਕੇਟਰ ਸੋਨਾਲੀਕਾ ਵਾਲੇ ਨੇ ਜੀ, ਆਪਣੇ ਓਰੀਜਨਲ ਇੰਡੀਕੇਟਰ ਨੇ ਜੀ।
ਬਾਈ ਤੁਹਾਡੇ ਕੋਲ ਮੈਨੂੰ ਲੱਗਦਾ ਜ- ਆਪਣਾ ਸਵਰਾਜ ਦੇ ਇੰਡੀਕੇਟਰ ਵਗੈਰਾ ਵੀ ਆਏ ਸੀਗੇ।
ਹਾਂਜੀ ਹਾਂ, ਆਏ ਸੀ ਆਏ ਸੀ, ਉਹ ਉੱਧਰ ਹੋਰ ਪਏ ਨੇ ਕਿਤੇ ਪਾਸੇ।
ਠੀਕ ਠੀਕ ਹੈ ਜੀ।
ਆਹ ਸੋਨਾਲੀਕਾ ਦੇ ਨਵੇਂ ਮੀਟਰ ਨੇ ਜੀ, ਦੇਖੋ।
ਚੈੱਕ ਕਰੋ, ਬਾਈ ਸਟਾਕ ਫੁੱਲ ਸਾਰੇ ਸੋਨਾਲੀਕਾ ਦੇ ਨੇ, ਜਿਹੜੇ ਨੂੰ ਚਾਹੀਦਾ ਹੋਇਆ ਬਾਈ ਅਭੀ ਨਾਲ ਤੁਸੀਂ ਕੰਟੈਕਟ ਕਰ ਲਿਓ।
ਹਾਂਜੀ, ਆਹ ਦੇਖੋ ਜੀ, ਨੋਵੋ ਦੀਆਂ ਲਿੰਕਾਂ ਪਈਆਂ ਨੇ ਨਵੇਂ ਟਰੈਕਟਰ ਦੀਆਂ ਜੀ, ਅਰਜੁਨ ਨੋਵੋ ਦੀਆਂ ਜੀ, ਜਿਹੜਾ ਸੱਤ ਸੌ ਪਚਵੰਜਾ ਆ ਰਿਹਾ ਜੀ, ਉਹਦੀਆਂ ਲਿੰਕਾਂ ਨੇ, ਨਵੀਆਂ ਨੇ ਜੀ ਬਿਲਕੁਲ।
ਕਿ ਅਰਜਨ? ਠੀਕ ਠੀਕ ਹੈ ਜੀ। ਬਾਕੀ ਆ ਦੇਖੋ ਬੱਤੀਆਂ ਵਗੈਰਾ ਵੀ ਬਾਈ ਕੋਲੇ ਮਿਲ ਜਾਣਗੀਆਂ, ਤੇ ਬਾਈ ਕੋਲੇ ਜ਼ਰੂਰ ਵਿਜ਼ਿਟ ਕਰਿਓ ਬਰਨਾਲੇ।
ਬਾਕੀ ਆਹ ਸਵਰਾਜ ਦੀਆਂ ਨਵੀਆਂ ਸੀਟਾਂ ਨੇ ਜੀ, ਛੋਟੇ ਗੱਦਿਆਂ 'ਚ ਵੀ ਨੇ, ਵੱਡੇ ਗੱਦਿਆਂ 'ਚ ਵੀ ਨੇ, ਓਰੀਜਨਲ ਸੀਟਾਂ ਨੇ ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੀ ਬਹੁਤ ਸੋਹਣੇ ਲੱਗਦੇ ਨੇ,
ਨੋਵੋ ਵਾਲੇ ਮਗਰਾਟ ਨੇ ਬਾਈ, ਉਨਾਹਠ ਗਿਆਰਾਂ ਤੇ ਲੱਗ ਜਾਣਗੇ ਜੇ ਲਾਉਣੇ ਆ। ਚੈੱਕ ਕਰੋ, ਜਮਾ ਨਵੇਂ ਨੇ, ਬਾਈ ਨੇ ਕਾਗਜ਼ ਵੀ ਹੁਣੀ ਪਾਏ ਆ।
ਨਵੇਂ ਮਗਰਾੜ ਨੇ ਜੀ ਬਿਲਕੁਲ।
ਲਓ ਚੈੱਕ ਕਰੋ ਬਾਈ, ਹਜੇ ਜਮਾ ਐਨ ਸਟਿੱਕਰ ਵੀ ਨਹੀਂ ਉਤਰੇ ਹੈਗੇ। ਲਓ ਚੈੱਕ ਕਰ ਲਓ, ਬਾਈ ਕੋਲੇ ਸਟਾਕ ਪਿਆ ਵਾਧੂ, ਜਿੰਨੇ ਮਰਜ਼ੀ ਚੱਕੋ, ਅਰਜਨ ਦੇ ਚੱਕੋ, ਨੋਵੋ ਦੇ ਚੱਕੋ, ਸੋਨਾਲੀਕਾ ਦੇ ਚੱਕੋ।
ਆਹ ਸੋਨਾਲੀਕਾ ਵਰਲਡ ਟਰੈਕ ਦੇ ਮਗਰਾੜ ਨੇ ਜੀ, ਆਹ ਜੋੜੀ।
ਦੇਖ ਲਓ, ਆਹ ਸਿਸਟਮ ਹੈ ਬਾਈ ਕੋਲੇ। ਇੱਕ ਵਾਰੀ ਜ਼ਰੂਰ ਆ ਕੇ ਜਾਇਓ ਬਰਨਾਲੇ। Thank ਕਰੋ ਬਾਈ। ਤੁਸੀਂ ਡਰਾਵਲਾਂ ਹੋ ਗਈਆਂ, ਬੰਪਰ ਹੋ ਗਏ, ਆਹ ਤੂੜੀ ਵਾਲੀ ਮਸ਼ੀਨ ਵਾਲੀਆਂ ਜਾਲੀਆਂ, ਚਾਦਰਾਂ ਤੇ ਇਹ ਇਹ ਸਲੈਂਸਰ ਹੋ ਗਏ, ਫੋਰਡ ਦੀਆਂ ਜਾਲੀਆਂ ਹੋ ਗਈਆਂ, ਤੇ ਬਾਕੀ ਫਾਰਮ ਟਰੱਕ ਦੀਆਂ ਸਾਈਡ ਸੀਟਾਂ,
ਇਹ ਸਲੈਂਸਰ ਹੋ ਗਈ ਇਹਦੇ ਵਿੱਚ, ਆਹ ਜਾਲੀਆਂ ਹੋ ਗਈਆਂ ਜੀ ਫੋਰਡ ਦੀਆਂ ਜੀ। ਆਹ ਸਾਈਡ ਸੀਟਾਂ ਹੋ ਗਈਆਂ ਫਾਰਮ ਵਾਲੀ ਹੋ ਗਈ। ਆਹ ਸੋਨਾਲੀਕਾ ਦੀਆਂ ਸਾਈਡ ਸੀਟਾਂ ਹੋ ਗਈਆਂ ਜੀ।
ਤੇ
ਜਿਵੇਂ ਆਹ ਦੇਖੋ ਬੈਟਰੀ ਬਕਸੇ ਹੋ ਗਏ, ਉਹ ਸੋਨਾਲੀਕਾ ਦੇ ਬੈਟਰੀ ਬਕਸੇ ਹੋ ਗਏ ਜੀ। ਆਹ ਸਲੈਂਸਰ ਹੋ ਗਏ ਸਵਰਾਜ ਦੇ ਜੀ, ਸੋਨਾਲੀਕਾ ਦੇ, ਸਟੈਂਡਰਡ ਦੇ, ਜਿਹੜੇ ਮਰਜ਼ੀ ਦੇ ਜੀ।
ਤੇ ਉੱਪਰ ਨਿਗਾਹ ਮਾਰੋ, ਸਲੈਂਸਰ ਹੋ ਗਏ ਬਾਈ ਦੇ। ਤੇ ਬਾਕੀ ਜਿਹੜੇ ਕਿਸੇ ਬਾਈ ਨੇ ਮਗਰਿਆੜ ਤਿਆਰ ਕਰਾਉਣ,
ਮਗਰਾੜ ਤਿਆਰ ਕਰਨ ਵਾਸਤੇ ਨਾ ਜੀ, ਜਿਵੇਂ ਕਿਸੇ ਦਾ ਗਲ ਜਾਂਦਾ ਜੀ ਆਹ ਚੀਜ਼, ਉਹਦੇ ਵਾਸਤੇ ਪਿੱਲਰ ਹੈ ਜੀ।
ਚੈੱਕ ਕਰੋ ਬਾਈ ਜੀ, ਪੂਰਾ ਸਟਾਕ ਹੈ ਬਾਈ ਕੋਲੇ ਫੁੱਲ।
ਆ ਜਾਓ ਬਾਕੀ ਹੋਰ ਇੱਧਰ ਆ ਜਾਓ ਜੀ।
ਤੇ ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ ਚੀਜ਼ ਬਾਈ ਜੀ। ਇੱਕ ਇਹ ਆਹ ਸਲੈਂਸਰ ਜੀ ਬਹੁਤ ਖਾਸ ਸੀ।
ਆਹ ਦੇਖੋ ਸਟੈਂਡਰਡ ਚਾਰ ਸੌ ਪਝੱਤਰ ਦਾ ਸਲੈਂਸਰ ਹੈ ਜੀ, ਬਹੁਤ ਘੱਟ ਮਿਲਦਾ ਜੀ।
ਠੀਕ ਹੈ ਜੀ, ਦੇਖੋ ਇਹ ਕਿੱਡਾ ਬੋਰ ਹੈ ਇਹਦਾ, ਬਹੁਤ ਖਾਸ ਚੀਜ਼ ਹੈ ਇਹ, ਤੇ ਇਹ ਬਾਈਆਂ ਕੋਲੇ ਮਿਲਦੀ ਆ ਅਵੇਲੇਬਲ।
ਐਡਾ ਮੂੰਹ ਦੇਖੋ ਕਿੱਡਾ ਜੀ ਇਹਦਾ। ਹਾਂਜੀ, ਸਟੈਂਡਰਡ ਚਾਰ ਸੌ ਪਝੱਤਰ ਦਾ ਜੀ, ਐਸ I ਦਾ ਬਿਲਕੁਲ ਓਰੀਜਨਲ ਸਲੈਂਸਰ ਆ, ਦੇਖੋ ਮੋਹਰ ਵੀ ਹੈ ਇਹਦੇ ਉੱਤੇ ਬਕਾਇਦਾ ਜੀ।
ਤੇ ਬਾਕੀ ਸਾਰੇ ਹਰ ਇੱਕ।
ਬਾਕੀ ਆ ਜਿਹੜੇ ਮਰਜ਼ੀ ਟਰੈਕਟਰ ਦੇ ਮਰਾੜ ਲਓ, ਆ ਉਨਾਹਠ ਗਿਆਰਾਂ ਦੇ ਨੇ ਜੀ, ਪੈਂਹਠ ਬਾਈ ਦੇ ਵੀ ਪਏ ਨੇ ਆਪਣੇ ਕੋਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਐਚ ਐਮ ਟੀ ਦੇ ਕਿਸੇ ਮਰਜ਼ੀ ਮਾਡਲ ਦੇ ਮਰਾੜ ਲੈ ਲਓ, ਪੱਚੀ ਗਿਆਰਾਂ, ਪੈਂਤੀ ਗਿਆਰਾਂ ਜੀ।
ਤੇ ਬਾਕੀ ਬਾਈਆਂ ਕੋਲੇ ਸਟਾਕ ਦੀ ਤਾਂ ਕੋਈ ਕਮੀ ਨਹੀਂ, ਫੁੱਲ ਭਰਿਆ ਪਿਆ ਜਮਾਂ ਸਿਸਟਮ।
ਹਾਂਜੀ, ਹੋਰ ਇੱਧਰ ਦੇਖੋ ਜੀ, ਆ
ਆ ਦੇਖੋ, ਚੈੱਕ ਕਰੋ ਬਾਈ ਇੱਧਰ ਵੀ।
ਜੀ, ਜਿੰਨਾ ਮਰਜ਼ੀ ਲੈ ਲਓ ਜੀ।
ਲਾ ਬਾਈ, ਫੁੱਲ ਸਟਾਕ ਭਰਿਆ ਪਿਆ ਜਮਾਂ।
ਸਲੈਂਸਰ ਦੇਖੋ ਜੀ ਸਵਰਾਜ ਦਾ, ਜਿੰਨਾ ਮਰਜ਼ੀ ਓਰੀਜਨਲ ਹੋਊਗਾ, ਰਿਜੈਕਸ਼ਨ ਕੰਪਨੀ ਦਾ,
ਰਿਜੈਕਸ਼ਨ ਕੰਪਨੀ ਦਾ ਓਰੀਜਨਲ ਸਵਰਾਜ ਦੇ ਸਲੈਂਸਰ। ਤੇ ਆ ਵੀ ਇੱਧਰ ਵੀ ਮਗਰੈਟਾਂ ਦਾ ਫੁੱਲ ਸਟਾਕ ਹੈ ਜਮਾਂ ਐਨ। ਬਾਕੀ ਜਿੰਨਾ ਮਰਜ਼ੀ ਸਮਾਨ ਚਾਹੀਦਾ ਬਾਈ ਕੋਲੇ ਆ ਕੇ ਤੁਸੀਂ ਲਿਆ ਸਕਦੇ ਹੋ, ਜਦੋਂ ਮਰਜ਼ੀ, ਜਿਹੜੇ ਮਰਜ਼ੀ ਟਾਈਮ ਫੋਨ ਕਰ ਲਓ ਬਾਈ ਨੂੰ।
ਜੋ ਮਰਜ਼ੀ ਆਰਡਰ
ਤੇ ਬਾਈ ਤੁਹਾਡਾ ਨੰਬਰ ਉਹ ਕਰ ਦਿਓ ਮਾੜਾ ਜਿਹਾ।
ਨੰਬਰ ਜੀ ਮੇਰਾ ਛਿਹੱਤਰ ਦੋ ਅਠਾਹਠ ਇਕਤਾਲੀ ਛੇ ਚਾਲੀ ਜੀ।
ਠੀਕ ਹੈ ਜੀ, ਬਾਈ ਦਾ ਨੰਬਰ ਤੁਹਾਨੂੰ ਮਿਲ ਗਿਆ। ਜਿਹੜੇ ਨੂੰ ਕੋਈ ਸਮਾਨ ਚਾਹੀਦਾ ਹੋਇਆ, ਕੋਈ ਇਨਕੁਆਰੀ ਚਾਹੀਦੀ ਹੋਈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। ਬਾਕੀ ਆਫਸ ਵੀ ਪਈਆਂ ਨੇ ਬਾਈ ਕੋਲੇ, ਅਰਜਨ ਨੋਵੋ ਦੀ ਰੌਫਸ ਹੈ।
ਇਹ ਅਰਜਨ ਨੋਵੋ ਦੀ ਹੈ,
ਜਿਹੜੀ ਇੱਕ ਹੋਰ ਮੇਨ ਚੀਜ਼ ਆ, ਜਿਹੜੀ ਆਪਣੇ ਸੀਟਾਂ ਦੇ ਗੱਦੇ ਖਰਾਬ ਹੋ ਜਾਂਦੇ ਨੇਗੇ, ਕੱਲੀ ਸੀਟ ਦਾ ਗੱਦਾ ਟੁੱਟ ਜਾਂਦਾ, ਉਹ ਵੀ ਬਾਈ ਕੋਲੇ ਪਏ ਨੇ ਬਕਾਇਦਾ। ਜੌਂਡੀਅਰ ਦੇ ਪਏ ਨੇ, ਹੋਰ ਸਵਰਾਜ ਦੇ, ਸਾਰਿਆਂ ਦੀ ਪਏ ਨੇ। ਤੇ ਆਹ ਪਾਣੀ ਵਾਲੀਆਂ ਢੋਲੀਆਂ
ਜੌਨ ਡੀਅਰ ਦੇ ਓਰੀਜਨਲ ਨੇ ਜੀ ਇਹ।
ਦੇਖੋ ਜੀ, ਜੌਂਡੀਅਰ ਨੇ ਓਰੀਜਨਲ ਢੋਲੀਆਂ ਨੇ।
ਆਹ ਦੇਖੋ ਝੋਲੀਆਂ ਜੀ, ਆਹ ਦੇਖੋ ਜਿੰਨੀਆਂ ਮਰਜ਼ੀ ਲੈ ਲਓ।
ਜਿੰਨੀਆਂ ਮਰਜ਼ੀ ਚੱਕੋ ਬਾਈ ਕੋਲੋਂ। ਤੇ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਾਈ, ਬਕਾਇਦਾ ਉਹਨੂੰ ਡਿਸਕਾਊਂਟ ਦਿਓ।
ਕੋਈ ਗੱਲ ਨਹੀਂ, ਡਿਸਕਾਊਂਟ ਕਰਾਂਗੇ ਜੀ, ਜਿਵੇਂ ਕਹੋਗੇ ਕਰ ਦਾਂਗੇ ਜੀ, ਕੋਈ ਗੱਲ ਨਹੀਂ ਜੀ।
ਹਾਂ, ਬਾਕੀ ਬਾਈ ਦੱਸੋ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਸਮਾਨ ਲੈ ਲਓ, ਆਪਣੇ ਕੋਲ ਸਾਰੇ ਟਰੈਕਟਰਾਂ ਦਾ ਮਿਲ ਜਾਂਦਾ ਤਕਰੀਬਨ ਜੀ।
ਬਾਈ ਜੀ ਦੱਸੋ। ਹਾਂ ਠੀਕ, ਅਸੈਸ ਠੀਕ ਹੈ ਜੀ।
ਅਸੈਸਰੀ ਪਾਰਟ ਜੀ, ਮੇਨ ਇੰਜਨ ਗੇਅਰ ਦਾ ਨਹੀਂ ਮਿਲਦਾ, ਅਸੈਸਰੀ ਪਾਰਟਸ ਜੀ।
ਜਿਹੜਾ ਵੀ ਆਊਗਾ ਬਾਈ ਕੋਲੇ, ਵੀਡੀਓ ਸ਼ੇਅਰ ਕਰਕੇ ਆਇਓ, ਬਾਈ ਨੂੰ ਦੱਸੋ ਵੀ ਇਹ ਸ਼ੇਅਰ ਕੀਤੀ ਆ ਆਪਣੇ ਵੱਲੋਂ, ਬਾਈ ਡਿਸਕਾਊਂਟ ਦੇਊਗਾ ਕੁਛ ਨਾ ਕੁਛ।
ਹਾਂਜੀ।